ਕੀ Aam Aadmi Party ਦੇ ਵਿਧਾਇਕਾਂ ਅਤੇ ਮੰਤਰੀਆਂ ਤੋਂ ਅਰਵਿੰਦ ਕੇਜਰੀਵਾਲ ਅਤੇ Bhagwant Maan ਦਾ ਕੰਟਰੋਲ ਖਤਮ ਹੋ ਗਿਆ ਹੈ? ਆਖਰ ਕਿਉਂ ਵਿਧਾਇਕ ਅਤੇ ਮੰਤਰੀ ਮਨਮਰਜ਼ੀ ਕਰਨ ਲੱਗੇ ਨੇ? ਕੀ ਕਾਰਨ ਹੈ, ਕਿਹੜੀ ਮਜਬੂਰੀ ਹੈ ਜਿਸ ਦੇ ਤਹਿਤ ਹੁਣ ਇਹਨਾਂ ਮੰਤਰੀਆਂ ਅਤੇ ਵਿਧਾਇਕਾਂ ਦੇ ਖਿਲਾਫ Bhagwant Maan ਜਾਂ ਫਿਰ ਅਰਵਿੰਦ ਕੇਜਰੀਵਾਲ ਚੁੱਪ ਬੈਠੇ ਨੇ, ਕੋਈ ਕਾਰਵਾਈ ਨਹੀਂ ਕਰ ਰਹੇ? ਆਖਰ Aam Aadmi Party ਦੀ ਸੀਨੀਅਰ ਲੀਡਰਸ਼ਿਪ ਦੀ ਮਜਬੂਰੀ ਕੀ ਹੈ, Bhagwant Maan ਤੇ ਕੇਜਰੀਵਾਲ ਦੀ ਮਜਬੂਰੀ ਕੀ ਹੈ? ਗੱਲਬਾਤ ਉਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਦਿੱਲੀ ਦੀ ਸੀਨੀਅਰ ਲੀਡਰਸ਼ਿਪ ਦੇ ਜੇਲ੍ਹ ਜਾਣ ਤੋਂ ਬਾਅਦ ਕੈਬਨਿਟ ਮੰਤਰੀ ਹੁਣ ਆਤਿਸ਼ੀ ਨੂੰ ਵੀ ਇੱਕ ਨੋਟਿਸ ਦਿੱਤਾ ਗਿਆ, ਕੋਰਟ ਦੇ ਵੱਲੋਂ ਤਲਬ ਕਰ ਲਿਆ ਗਿਆ ਹੈ। ਕਿਸ ਮਾਮਲੇ ਦੇ ਵਿੱਚ ਆਤਿਸ਼ੀ ਨੂੰ ਤਲਬ ਕੀਤਾ ਗਿਆ ਹੈ, ਮੁਸ਼ਕਲਾਂ ਕਿੰਨੀਆਂ ਵੱਧ ਸਕਦੀਆਂ ਨੇ ਅਤੇ Aam Aadmi Party ਅਤੇ ਅਰਵਿੰਦ ਕੇਜਰੀਵਾਲ ਦੇ ਨਾਲ ਇਹ ਕਿੰਨਾ ਵੱਡਾ ਝਟਕਾ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਪੂਰਾ ਮਾਮਲਾ ਕੀ ਹੈ, ਗੱਲਬਾਤ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਕੌਮੀ ਕਨਵੀਨਰ Aam Aadmi Party ਕੇਜਰੀਵਾਲ ਦੀ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਵੀ ਉਹਨਾਂ ਨੂੰ ਸੁਪਰੀਮ ਝਟਕਾ ਲੱਗਿਆ ਹੈ। ਸੁਪਰੀਮ ਕੋਰਟ ਦੇ ਵੱਲੋਂ ਵੀ ਉਹ ਖਾਲੀ ਹੱਥ ਮੋੜ ਦਿੱਤੇ ਗਏ ਨੇ। ਆਖਰ ਕਿਹੜੇ ਮਾਮਲੇ ਦੇ ਵਿੱਚ ਉਹਨਾਂ ਨੂੰ ਝਟਕਾ ਲੱਗਿਆ ਹੈ? ਸੁਪਰੀਮ ਕੋਰਟ ਨੇ ਕਿਸ ਮਾਮਲੇ ਦੇ ਉੱਪਰ ਅਰਵਿੰਦ ਕੇਜਰੀਵਾਲ ਨੂੰ ਕੋਰਾ ਜਵਾਬ ਦਿੱਤਾ ਹੈ, ਜਿਸ ਕਾਰਨ ਹੁਣ ਉਹ ਖਾਲੀ ਹੱਥ ਸੁਪਰੀਮ ਕੋਰਟ ਤੋਂ ਵਾਪਸ ਆਏ ਨੇ? ਗੱਲਬਾਤ ਉਸ ਪੂਰੇ ਮਾਮਲੇ ਦੇ ਉੱਪਰ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ Bhagwant Maan ਜੀ ਕਹਿੰਦੇ ਨੇ ਕਿ Aam Aadmi Party ਸਾਰੇ ਕਿਤੇ ਛਾਈ ਪਈ ਹੈ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਛਾਈ ਪਈ ਹੈ, ਲੱਗਦਾ ਕਿ ਹੁਣ ਸਾਰੀਆਂ ਖਬਰਾਂ ਵੀ Aam Aadmi Party ਦੇ ਨਾਲ ਹੀ ਸੰਬੰਧਿਤ ਹੁੰਦੀਆਂ ਨੇ, ਪਾਰਟੀ ਇੱਧਰ ਵੀ ਛਾਈ ਹੋਈ ਹੈ। ਸੋ ਆਪਾਂ ਸ਼ੁਰੂਆਤ ਕੈਬਨਿਟ ਮੰਤਰੀਆਂ ਦੀ ਕਰੀਏ ਜਾਂ ਵਿਧਾਇਕਾਂ ਦੀ ਕਰੀਏ, ਉਸ ਤੋਂ ਪਹਿਲਾਂ ਇੱਕ ਅਹਿਮ ਖਬਰ ਦੇ ਵੱਲ ਚੱਲਦੇ ਹਾਂ। ਗੱਲ ਕੈਬਨਿਟ ਮੰਤਰੀ ਦਿੱਲੀ ਸਰਕਾਰ ਮੈਡਮ ਆਤਿਸ਼ੀ ਦੀ, ਜਿਹੜੇ ਕਿ ਅਰਵਿੰਦ ਕੇਜਰੀਵਾਲ ਅਤੇ ਸੀਨੀਅਰ ਲੀਡਰਸ਼ਿਪ ਦੇ ਜੇਲ੍ਹ ਜਾਣ ਤੋਂ ਬਾਅਦ ਸਭ ਤੋਂ ਜ਼ਿਆਦਾ ਐਕਟਿਵ ਸੀ, ਹੁਣ ਉਹਨਾਂ ਨੂੰ ਵੀ ਕੋਰਟ ਦੇ ਵੱਲੋਂ ਤਲਬ ਕੀਤਾ ਗਿਆ। ਕਿਸ ਮਾਮਲੇ ਦੇ ਵਿੱਚ ਤੇ ਕਿਉਂ, ਤੇ ਇਸ ਦੇ ਨਾਲ ਹੁਣ ਆਤਿਸ਼ੀ ਦੀਆਂ ਤੇ Aam Aadmi Party ਦੀਆਂ ਮੁਸ਼ਕਲਾਂ ਕਿੰਨੀਆਂ ਵੱਧ ਸਕਦੀਆਂ ਨੇ, ਅਰਵਿੰਦ ਕੇਜਰੀਵਾਲ ਦੇ ਲਈ ਕਿੰਨਾ ਵੱਡਾ ਝਟਕਾ ਹੋ ਸਕਦਾ ਹੈ?
ਦੇਖੋ ਲਖਵਿੰਦਰ ਜੀ, ਉਹਨਾਂ ਦੀ ਅੱਜ ਤਰੀਕ ਸੀਗੀ, ਜਿਹੜਾ ਉਹਨਾਂ ਨੇ ਪਿਛਲੇ ਸਮੇਂ 'ਚ ਬਿਆਨ ਦਿੱਤੇ ਸੀ ਬੀਜੇਪੀ ਦੇ ਖਿਲਾਫ ਕਿ ਸਾਡੀ ਪਾਰਟੀ ਨੂੰ ਤੋੜਨਾ ਚਾਹੁੰਦੇ ਨੇ, ਲਾਲਚ ਦੇ ਰਹੇ ਨੇ, ਬੜਾ ਕੁਝ ਬੋਲਿਆ ਸੀ। ਉਹਦੇ ਉੱਪਰ ਉਹਨਾਂ ਦੇ ਇੱਕ ਲੀਡਰ ਨੇ ਮਤਲਬ ਡਿਫੇਮੇਸ਼ਨ ਦਾ ਕੇਸ ਕੀਤਾ ਸੀ ਕਿ ਤੁਸੀਂ ਸਾਡੀ ਪਾਰਟੀ ਨੂੰ ਡੀਫੇਮ ਕਰ ਰਹੇ ਹੋ, ਬਦਨਾਮ ਕਰ ਰਹੇ ਹੋ, ਲੋਕਾਂ ਦੀ ਨਿਗਾਹ 'ਚ ਉਹਦੀ ਸਾਖ ਹੈ ਜਿਹੜੀ ਉਹਨੂੰ ਖਰਾਬ ਕਰ ਰਹੇ ਹੋ। ਉਸ ਕੇਸ ਦੀ ਅੱਜ ਤਰੀਕ ਸੀਗੀ ਤੇ ਉਹਨਾਂ ਨੇ ਜ਼ਮਾਨਤ ਦੇ ਲਈ ਅਰਜ਼ੀ
ਸਰ 29 ਤਰੀਕ ਵਾਸਤੇ, 29 ਵਾਸਤੇ ਸਰ ਤਲਬ ਕੀਤਾ, 29 ਤਰੀਕ ਨੂੰ, 29 ਜੂਨ ਨੂੰ।
ਅੱਜ ਜਿਹੜਾ ਫੈਸਲਾ ਹੋਇਆ, ਅੱਜ ਉਹਨਾਂ ਨੇ ਜ਼ਮਾਨਤ ਲਈ ਪਾਇਆ ਹੋਇਆ ਸੀ।
ਜੀ
ਪਹਿਲਾਂ ਖਬਰ ਇਹ ਵੀ ਆਈ ਸੀ ਵੀ ਸ਼ਾਇਦ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਪਰ ਹੁਣ ਫੈਸਲਾ ਇਹ ਪਤਾ ਲੱਗਿਆ ਹੈ ਕਿ 29 ਤਰੀਕ ਨੂੰ ਉਹਨਾਂ ਨੂੰ ਕੋਰਟ ਨੇ ਤਲਬ ਕਰ ਲਿਆ ਹੈ ਕਿ ਤੁਸੀਂ ਆਓ ਤੇ ਆਪਣਾ ਇੱਥੇ ਆ ਕੇ ਪੱਖ ਸਾਡੇ ਸਾਹਮਣੇ ਰੱਖੋ।
ਜੀ ਜੀ।
ਸੋ ਇਹ ਇੱਕ ਕਿਸਮ ਦੇ ਨਾਲ ਮੈਂ ਸਮਝਦਾ ਵੀ ਮਾੜੀ ਗੱਲ ਹੈ। ਇਹਦਾ ਮਤਲਬ ਕੇਸ ਹੈ ਜਿਹੜਾ ਇੱਕ ਕਿਸਮ ਦੇ ਨਾਲ ਇਹ ਸਮਝਿਆ ਜਾਂਦਾ ਹੁੰਦਾ ਵੀ ਐਡਮਿਟ ਹੋ ਗਿਆ ਤੇ ਕੇਸ ਸਟਾਰਟ। ਸੋ ਉਹ ਮੇਰਾ ਖਿਆਲ ਇਹ ਹੈ ਵੀ ਨੈਗੇਟਿਵ ਡਿਵੈਲਪਮੈਂਟ ਹੀ ਹੈ ਉਹਨਾਂ ਦੇ ਲਈ, ਕੋਈ ਚੰਗੀ ਗੱਲ ਤਾਂ ਨਹੀਂ ਹੈ। ਪਹਿਲਾਂ ਵੀ ਆਪਾਂ ਨੂੰ ਪਤਾ ਹੈ ਕਿ ਡਿਫੇਮੇਸ਼ਨ ਦੇ ਕੇਸ 'ਚ Aam Aadmi Party ਬੜੀ ਉਲਝਦੀ ਰਹੀ ਹੈ। ਇੱਕ ਤਾਂ ਨਵੀਂ ਪਾਰਟੀ ਹੈ, ਨਵੀਂ ਪਾਰਟੀ ਹੋਣ ਕਰਕੇ ਇਹਨਾਂ ਨੂੰ ਮੇਰਾ ਖਿਆਲ ਹੈ ਸਮਝ ਵੀ ਨਹੀਂ ਹੈ, ਬੋਲਣ ਲੱਗੇ ਸੋਚਦੇ ਨਹੀਂ। ਤੁਸੀਂ ਦੇਖਿਆ ਹੋਣਾ ਕੇਜਰੀਵਾਲ ਸਾਹਿਬ ਨੇ ਪਹਿਲਾਂ ਕਿੰਨੇ ਹੀ ਲੀਡਰਾਂ ਦੇ ਖਿਲਾਫ ਪੰਜਾਬ ਦੇ ਵਿੱਚ, ਖਾਸ ਕਰਕੇ ਮੇਰਾ ਖਿਆਲ ਹੈ ਵੀ ਮਜੀਠੀਆ ਸਾਹਿਬ ਦੇ ਖਿਲਾਫ ਬਹੁਤ ਮੇਜਰ ਉਹ ਕੇਸ ਬਣਿਆ ਸੀ ਐਮਬੈਰਸਮੈਂਟ ਦੇ ਲਈ ਕਿ ਡਿਫੇਮੇਸ਼ਨ ਕਰਤੀ ਉਹਨਾਂ ਦੇ ਖਿਲਾਫ ਤੇ ਉਹਨਾਂ ਨੇ ਕੇਸ ਕਰਤਾ ਤੇ ਉੱਥੇ ਫਿਰ ਮਾਫੀ ਮੰਗਣੀ ਪਈ ਸੀ ਕੋਰਟ ਦੇ ਵਿੱਚ, ਔਰ ਉਹ 'ਚ Bhagwant Maan ਨੇ ਵੀ ਸ਼ਾਇਦ ਅਸਤੀਫਾ ਦੇ ਦਿੱਤਾ ਸੀ ਉਸ ਟਾਈਮ। ਸੋ ਇਹ ਥੋੜ੍ਹਾ ਜਿਹਾ ਪਹਿਲੀ ਗੱਲ ਤਾਂ ਇਹ ਹੈ ਕਿ ਮਾਹੌਲ ਬਹੁਤ ਹੀ ਗਰਮਾ ਗਰਮ ਹੈ ਸਿਆਸਤ ਦਾ, ਬੋਲਣ ਲੱਗੇ ਸਿਆਸਤਦਾਨ ਸੋਚਦੇ। ਉਹ ਅਤਿਸ਼ੀ ਜੀ ਦੇ ਲਈ ਇਹ ਝਟਕਾ ਵੱਡਾ। ਕੋਈ ਪਤਾ ਨਹੀਂ ਉਹ ਕਿੱਦਾਂ ਦੇ ਪ੍ਰੂਫ ਰੱਖਦੇ ਨੇ ਜਾਂ ਕੀ ਡਿਫੈਂਸ ਦਿੰਦੇ ਨੇ ਅੱਗੇ, ਤੇ 29 ਨੂੰ ਮਤਲਬ ਕਾਫੀ ਗੱਲਾਂ ਕਲੀਅਰ ਹੋਣਗੀਆਂ। ਇਹ ਵੀ ਨਹੀਂ ਪਤਾ ਕਿ ਉਹ ਕ੍ਰਿਮੀਨਲ ਡੈਫੀਨੇਸ਼ਨ ਹੈ ਕਿ ਦੂਜੀ ਹੈ, ਪਰ ਇਹ ਹੈ ਕਿ ਬੋਲਣ ਤੋਂ ਥੋੜ੍ਹਾ ਜ਼ਰੂਰ ਕੋਰਟ ਕਈ ਵਾਰੀ ਇਹ ਕਰ ਦਿੰਦੀ ਹੈ। ਪਰ ਅੱਜ ਕੱਲ੍ਹ ਇਹ ਕੋਈ ਮੈਂ ਦੇਖ ਰਿਹਾ ਵੀ ਇੱਕ ਗੱਲ ਦੇ ਵਿੱਚ ਲੋਕ ਡਿਫੇਮੇਸ਼ਨ ਫੇਸ ਕਰ ਰਹੇ ਹੁੰਦੇ ਨੇ, ਦੂਜੀ ਡਿਫੇਮੇਸ਼ਨ ਹੋਰ ਕਿਸੇ ਦੀ ਕਰ ਬੈਠਦੇ ਨੇ। ਸੋ ਹੈ ਤਾਂ ਨੈਗੇਟਿਵ ਡਿਵੈਲਪਮੈਂਟ ਹੈ, ਕੋਈ ਚੰਗੀ ਗੱਲ ਨਹੀਂ ਹੈ ਕਿਸੇ ਵੀ ਲੀਡਰ ਦੇ ਲਈ ਕਿ ਕੋਰਟ ਉਹਨੂੰ ਇਸ ਤਰ੍ਹਾਂ ਸੰਮਨ ਕਰੇ ਤੇ ਡੇਟ ਪਾ ਦੇਵੇ ਜਾਂ ਉਹਨੂੰ ਕੋਈ ਐਗਜ਼ੈਂਪਸ਼ਨ ਵਗੈਰਾ ਨਾ ਦੇਵੇ। ਸੋ 29 ਨੂੰ ਉਹਨਾਂ ਦੀ ਪੇਸ਼ੀ ਉਹਨਾਂ ਨੇ ਸੰਮਨ ਕੀਤਾ ਤੇ ਜਾਣਾ ਹੀ ਪੈਣਾ ਉਹ।
ਸਰ, ਜਿਹੜੇ ਹੁਣ ਇਹ ਆਤਿਸ਼ੀ ਦਾ ਮਾਮਲਾ ਹੈ, ਇਹਦੇ ਵਿੱਚ ਵੀ ਕਹਿ ਰਹੇ ਨੇ ਕਿ ਵਿਧਾਇਕਾਂ ਦੀ ਖਰੀਦੋ ਫਰੋਖਤ ਦੀ ਗੱਲ ਕੀਤੀ ਸੀ, ਭਾਜਪਾ ਦੇ ਉੱਪਰ ਉਹਨਾਂ ਨੇ ਇਲਜ਼ਾਮ ਲਗਾਇਆ, ਜਿਸ ਤੋਂ ਬਾਅਦ ਭਾਜਪਾ ਦੇ ਵੱਲੋਂ ਇਹ ਡੈਫਾਮੇਸ਼ਨ ਪਾਈ ਗਿਆ। ਲੇਕਿਨ ਜੇਕਰ ਆਪਾਂ ਅਮਿਤ ਸ਼ਾਹ ਦੀ ਪਰਸੋਂ ਰੈਲੀ ਦੀ ਗੱਲ ਕਰੀਏ, ਉਸ ਰੈਲੀ ਤੋਂ ਬਾਅਦ Bhagwant Maan ਜੀ ਕੱਲ੍ਹ ਬੜੇ ਤੱਤੇ ਹੁੰਦੇ ਨਜ਼ਰ ਆਏ ਸੀ। ਕੇਜਰੀਵਾਲ ਜੀ ਉਹਨਾਂ ਨਾਲ ਬੈਠੇ ਸੀ, Bhagwant Maan ਜੀ ਵੀ ਕਹਿੰਦੇ ਨਜ਼ਰ ਆਏ ਸੀ ਵੀ ਜਿਹੜੇ Aam Aadmi Party ਵਾਲਾ ਵਿਕਾਊ ਮਾਲ ਨਹੀਂ ਹੈਗਾ। ਆਖਰ ਹਰ ਵਾਰ ਇਹ ਕਿਉਂ ਸਮਝ ਲਿਆ ਜਾਂਦਾ ਹੈ ਵੀ ਜਦੋਂ ਸਰਕਾਰ ਦੀ ਗੱਲ ਆਉਂਦੀ ਹੈ, ਕਿਉਂਕਿ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ ਸੀ ਵੀ ਹੋ ਸਕਦਾ 4 ਤਰੀਕ ਤੋਂ ਬਾਅਦ Aam Aadmi Party ਦੀ ਸਰਕਾਰ ਨਹੀਂ ਰਹੇ, ਤਾਂ ਉਹਨਾਂ ਦੇ ਬਿਆਨ ਨੂੰ ਉਹਨਾਂ ਨੇ ਇਹ ਕਿਹਾ ਵੀ ਐ ਕਿਵੇਂ ਖਰੀਦ ਲਓਗੇ ਸਾਡੇ ਵਿਧਾਇਕਾਂ ਨੂੰ, ਐ ਕਿਵੇਂ ਸਾਡੇ ਵਰਕਰਾਂ ਨੂੰ ਖਰੀਦ ਲਓਗੇ। ਇਹ ਖਰੀਦੋ ਫਰੋਖਤ ਦਾ ਇਲਜ਼ਾਮ ਅਕਸਰ ਭਾਜਪਾ ਤੇ ਕਿਉਂ ਲਗਾਇਆ ਜਾਂਦਾ? ਕਿਉਂਕਿ ਜੇਕਰ ਆਪਾਂ ਸ਼ੁਰੂਆਤ ਦੀ ਗੱਲ ਕਰੀਏ, Aam Aadmi Party ਦੇ ਵੱਲੋਂ ਇੱਕ ਲੋਟਸ ਜਿਹੜਾ ਹੈਗਾ ਸੀਗਾ ਉਹਦੀ ਵੀ ਗੱਲ ਕੀਤੀ ਗਈ ਸੀ, ਆਪਰੇਸ਼ਨ ਲੋਟਸ, ਭਾਵੇਂ ਕਿ ਉਸ ਸੰਬੰਧੀ ਅਜੇ ਅੱਗੇ ਕੁਝ ਨਹੀਂ ਵਧਿਆ। ਕਾਰਨ ਕੀ ਰਿਹਾ, ਹਰ ਵਾਰ ਭਾਜਪਾ ਤੇ ਇਹ ਇਲਜ਼ਾਮ ਕਿਉਂ ਲਗਾਏ ਜਾਂਦੇ ਨੇ ਕਿ ਉਹਨਾਂ ਦੇ ਵਰਕਰਾਂ ਨੂੰ, ਉਹਨਾਂ ਦੇ ਵਿਧਾਇਕਾਂ ਨੂੰ ਖਰੀਦਣ ਦੇ ਲਈ ਭਾਜਪਾ ਤਤਪਰ ਹੈ?
ਦੇਖੋ, ਇੱਕ ਤਾਂ ਭਾਜਪਾ ਦੇ ਉੱਪਰ ਇਸ ਕਰਕੇ ਲੱਗਦੇ ਨੇ ਕਿ ਬਹੁਤ ਸਾਰੇ ਸੂਬਿਆਂ ਦੇ ਵਿੱਚ ਭਾਜਪਾ ਨੇ MLA ਖਰੀਦ ਕੇ ਸਰਕਾਰਾਂ ਬਣਨ ਨਹੀਂ ਦਿੱਤੀਆਂ ਜਾਂ ਗਿਰਾ ਦਿੱਤੀਆਂ ਕਹਿ ਲਓ, ਕਿਉਂਕਿ ਪਹਿਲਾਂ ਸੈਂਟਰ ਆਮ ਤੌਰ 'ਤੇ ਨਾ ਇੱਕ ਧਾਰਾ ਵਰਤ ਕੇ ਡਿਸਮਿਸ ਕਰ ਦਿੰਦੇ ਸੀ, ਰਾਸ਼ਟਰਪਤੀ ਰਾਜ ਲਾ ਦਿੰਦੇ ਸੀ। ਉਹ ਹੁਣ ਮਤਲਬ ਸੁਪਰੀਮ ਕੋਰਟ ਨੇ ਕਾਫੀ ਸਖਤ ਕਰਤੇ ਨੇ ਰੂਲ। ਇਸ ਕਰਕੇ ਜਿੱਥੇ ਵੀ ਅਰੁਣਾਚਲ ਪ੍ਰਦੇਸ਼ ਤੋਂ ਲੈ ਕੇ ਮਹਾਰਾਸ਼ਟਰ ਤੱਕ ਜਿੱਥੇ ਜਿੱਥੇ ਵੀ ਗੜਬੜ ਹੋਈ, ਉੱਥੇ ਇਹ ਹੈ ਕਿ MLA ਦੀ ਖਰੀਦੋ ਫਰੋਖਤ ਕਰਕੇ ਭਾਜਪਾ ਨੇ ਗੌਰਮੈਂਟਾਂ ਗਿਰਾਈਆਂ ਜਾਂ ਕਹਿ ਲਓ ਆਪਣੀਆਂ ਬਣਾ ਲਈਆਂ ਕਈ ਥਾਵਾਂ ਦੇ ਉੱਪਰ। ਸੋ ਦੋਸ਼ ਤਾਂ ਇਸ ਕਰਕੇ ਲਾਉਂਦੇ ਨੇ। ਪਰ ਇੱਕ ਦੂਜਾ ਇਹ ਵੀ ਇਹ ਪਾਰਟੀ ਵੀ ਹੈ ਜਿਹੜੀ ਆਪਣੇ Aam Aadmi Party ਵੀ ਬੜੇ ਪੈਨਿਕ ਮੋਡ 'ਚ ਰਹਿੰਦੇ ਨੇ। ਇਹ ਹਮੇਸ਼ਾ ਆਪਣੇ ਵਰਕਰਾਂ ਨੂੰ ਮਤਲਬ ਜਿਵੇਂ ਹੁੰਦਾ ਨਾ ਵੀ ਖਤਰਾ ਹੈ ਸਾਨੂੰ ਜੀ, ਇੱਧਰੋਂ ਖਤਰਾ ਹੈ, ਉੱਧਰੋਂ ਖਤਰਾ ਹੈ। ਵੈਸੇ ਓਵਰ ਕੌਨਫੀਡੈਂਸ ਬੜਾ ਸ਼ੋਅ ਕਰਦੇ ਨੇ ਕਿ ਜੇ ਸਿਆਸਤ ਦੇ ਵਿੱਚ ਚੇਂਜ ਲੈ ਆਂਦੀ, ਹੋਰ ਕਰਿਆ, ਫਲਾਣਾ ਕਰਨਾ, ਅਸੀਂ ਸਾਫ਼ ਕਰ ਦੇਣਾ ਸਾਰਾ ਕੁਛ, ਚੋਣ ਨਿਸ਼ਾਨ ਹੀ ਝਾੜੂ ਹੈ। ਪਰ ਇਹ ਨਹੀਂ ਪਤਾ ਲੱਗਦਾ ਵੀ ਝਾੜੂ ਚੱਲਦਾ ਕਿੱਧਰ ਨੂੰ ਹੈ ਅਸਲ ਦੇ ਵਿੱਚ। ਪਹਿਲਾਂ ਦੇਖੋ, ਆਪਾਂ ਦੇਖਦੇ ਆਏ ਹਾਂ ਕਿ ਜਿਹੜੇ ਜਿਹੜੇ ਵੀ ਕੇਸ ਉਸ ਤਰੀਕੇ ਦੇ ਨਾਲ ਆਉਂਦੇ ਨੇ, ਸਭ ਤੋਂ ਕਲਾਸਿਕ ਕੇਸ ਜਿਹੜਾ ਮਾਡਰਨ ਜ਼ਮਾਨੇ ਦਾ ਹੈ, ਉਹ ਮਤਲਬ ਵਿਸ਼ੇਸ਼ ਜਿਹੜੇ ਆਪਣੇ ਉਹ ਅੰਗੁਰਾਲ ਸਾਹਿਬ ਸੀਗੇ ਜਿਹੜੇ ਉੱਥੇ ਜਲੰਧਰ ਵਾਲੇ, ਉਹਨਾਂ ਦਾ, ਉਹਦੇ ਤੋਂ ਸ਼ਿਕਾਇਤ ਕਰਾਈ ਗਈ ਸੀ। ਲੋਟਸ ਆਪਰੇਸ਼ਨ ਕਹਿੰਦੇ ਸੀ ਹੋ ਰਿਹਾ, ਉਹੀ ਬੰਦਾ ਮੁੱਕਰ ਗਿਆ, ਉਹੀ ਬੰਦਾ ਬੀਜੇਪੀ 'ਚ ਚਲਿਆ ਗਿਆ ਮੁੜ ਕੇ, ਨਾਲ ਕਹੀ ਜਾਂਦੇ ਨੇ ਵੀ ਸਾਡਾ ਵਿਕਾਊ ਮਾਲ ਨਹੀਂ ਹੈ। ਮਤਲਬ ਉਹ ਕਿਹੜਾ ਮਾਲ ਹੈ ਭਾਈ? ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇਹਨਾਂ ਨੂੰ ਡਰ ਤਾਂ ਸੱਚਾ ਹੀ ਹੈ, ਐਸੀ ਗੱਲ ਨਹੀਂ ਹੈ, ਪਰ ਮਾਲ ਵਿਕਾਊ ਹੈ ਕਿ ਨਹੀਂ ਹੈ ਉਹ ਤਾਂ ਜਦੋਂ ਮੰਡੀ ਲੱਗੂ ਉਦੋਂ ਹੀ ਪਤਾ ਲੱਗਣਾ ਹੈ। ਸੋ 4 ਜੂਨ ਤੋਂ ਬਾਅਦ ਜਦੋਂ ਘੱਟ ਗਿਣਤੀ ਕਿਸੇ ਸਰਕਾਰ ਦੀ ਲੋੜ ਲੜ ਪੈਣੀ ਹੈ, ਉਦੋਂ ਸਮਝ ਆਉਣੀਆਂ ਨੇ ਗੱਲਾਂ।
ਜੀ ਜੀ
ਮਤਲਬ ਜਿੰਨੇ ਵੀ ਦਲ ਬਦਲੀਆਂ ਕਰਦੇ ਨੇ, ਉਹ ਸਾਰੇ ਹੀ ਇਹ ਕਹਿੰਦੇ ਨੇ ਕਿ ਇਸ ਦਾ ਵਿਕਾਊ ਮਾਲ ਨਹੀਂ ਹੈ। ਉਹ ਤਾਂ ਇੱਦਾਂ ਹੀ ਜਾਂਦੇ ਨੇ ਜਿਵੇਂ ਭੂਆ ਦੇ ਗਏ ਹੋਣ ਜਾਂ ਨਾਨਕੀ ਗਏ ਹੋਣ। ਸੋ ਇਹ ਤਾਂ ਪਤਾ ਲੱਗੂ 4 ਜੂਨ ਤੋਂ ਬਾਅਦ, ਪਰ ਇਹ ਜ਼ਰੂਰੀ ਹੈ, ਖਤਰਾ ਤਾਂ ਹੈਗਾ। ਇਹ ਗੱਲ ਤਾਂ ਇਹਨਾਂ ਦੀ ਸੱਚੀ ਹੈ ਕਿ ਮਤਲਬ ਭਾਜਪਾ ਹੈ ਜਿਹੜੀ ਉਹ ਖਤਰਨਾਕ ਪਾਰਟੀ ਹੈ ਇਸ ਮਾਮਲੇ 'ਚ, ਪੈਸਾ ਵੀ ਉਹਨਾਂ ਕੋਲ ਜ਼ਿਆਦਾ ਹੈ। ਤੇ ਵਿਕਾਊ ਮਾਲ ਦਾ ਤਾਂ ਇਹ ਗੱਲ ਸਿਰਫ ਇਹ ਹੈ ਕਿ ਸਿਆਸਤਦਾਨ ਵਿਚਾਰਾ ਕਾਹਦਾ ਵਿਕਾਊ ਹੁੰਦਾ, ਉਹ ਤਾਂ ਇਹ ਹੈ ਵੀ ਰੇਟ ਠੀਕ ਲੱਗ ਜਾਵੇ ਤਾਂ ਸਾਰੇ ਵਿਕਾਊ।
ਜੀ ਬਿਲਕੁਲ ਸਰ, ਬਿਲਕੁਲ। ਕਿਉਂਕਿ ਖਰੀਦੋ ਫਰੋਖਤ ਦੀ ਹਰ ਸਮੇਂ ਗੱਲ ਚੱਲਦੀ ਰਹਿੰਦੀ ਹੈਗੀ ਵੀ ਸਾਡੇ, ਕਿਉਂਕਿ ਜਿਹੜਾ ਵੀ ਕੋਈ ਲੀਡਰ ਛੱਡ ਕੇ ਜਾਂਦਾ ਫਿਰ ਦੂਸਰੀ ਪਾਰਟੀ ਦੀ ਕਹਿੰਦੇ ਆ ਭਾਈ ਇਹ ਤਾਂ ਵਿਕ ਗਿਆ, ਇਹ ਮਫਾਦ ਨਿੱਜੀ ਮਫਾਦਾਂ ਦੀ ਗੱਲ ਤੇ ਉਤਰੇ ਆਉਂਦੇ ਨੇ। ਤਾਂ ਇੱਕ ਪਾਸੇ ਜਿੱਥੇ ਹੁਣ ਆਤਸ਼ੀ ਦੇ ਲਈ ਖਤਰੇ ਦੀ ਘੰਟੀ ਹੈ, Aam Aadmi Party ਦੇ ਲਈ ਖਤਰੇ ਦੀ ਘੰਟੀ ਹੈ, ਉੱਥੇ ਸੁਪਰੀਮ ਕੋਰਟ ਦੇ ਵੱਲੋਂ ਵੀ ਕੇਜਰੀਵਾਲ ਨੂੰ ਕਰਾਰਾ ਝਟਕਾ ਦਿੱਤਾ ਗਿਆ, ਖਾਲੀ ਹੱਥ ਮੋੜ ਦਿੱਤਾ ਗਿਆ। ਜ਼ਮਾਨਤ ਦੀ ਅਰਜ਼ੀ ਨੂੰ ਲੈ ਕੇ ਪਹੁੰਚੇ ਸੀ ਵੀ 7 ਦਿਨ ਦੀ ਮੇਰੀ ਜ਼ਮਾਨਤ ਅਰਜ਼ੀ ਨੂੰ ਉਹਨਾਂ ਕਿਹਾ ਸੀ 7 ਦਿਨ ਹੋਰ ਵਧਾ ਦਿਓ, ਮੈਂ ਆਪਣੇ ਕੁਝ ਜਿਹੜੇ ਟੈਸਟ ਕਰਵਾਉਣੇ ਨੇ, ਮੈਂ ਕੁਝ ਆਪਣੇ ਮੈਡੀਕਲ ਟੈਸਟ ਨੇ ਉਹ ਕਰਵਾਉਣ ਵਾਸਤੇ 7 ਦਿਨ ਦਾ ਮੈਨੂੰ ਟਾਈਮ ਚਾਹੀਦਾ ਹੈ। ਤੇ ਦੂਸਰੇ ਪਾਸੇ ਕੋਰਟ ਦੇ ਵੱਲੋਂ ਤਾਂ ਇਨਕਾਰ ਕਰ ਦਿੱਤਾ ਵੀ ਤੁਹਾਡੀ ਸੁਣਵਾਈ ਨਹੀਂ ਹੋ ਸਕਦੀ, ਤੁਸੀਂ CJI ਕੋਲੇ ਪਹੁੰਚੋ, ਚੀਫ ਜਸਟਿਸ ਆਫ ਇੰਡੀਆ ਦੇ ਕੋਲੇ ਪਹੁੰਚੋ, ਉਹ ਤੁਹਾਡੀ ਗੱਲ ਕਰ ਸਕਦੇ ਨੇ। ਤੇ ਦੂਸਰੇ ਪਾਸੇ ਉਹਨਾਂ ਦੇ ਵੱਲੋਂ ਇਹ ਅਰਜ਼ੀ ਲਗਾਈ ਗਈ। ਇੱਧਰੋਂ ਭਾਜਪਾ ਦੇ ਜਿਹੜੇ ਇਸ ਟਾਈਮ ਪ੍ਰਧਾਨ ਨੇ ਪੰਜਾਬ ਜਾਖੜ ਜੀ, ਉਹਨਾਂ ਦੇ ਵੱਲੋਂ ਬੜਾ ਤਿੱਖਾ ਬਿਆਨ ਕੀਤਾ ਗਿਆ ਇਸ ਜ਼ਮਾਨਤ ਅਰਜ਼ੀ ਨੂੰ ਲੈ ਕੇ। ਉਹ ਕਹਿੰਦੇ ਵੀ ਇੱਕ ਪਾਸੇ ਜਿੱਥੇ ਜ਼ਮਾਨਤ ਦਾ ਟਾਈਮ ਨੇੜੇ ਲੱਗ ਰਿਹਾ, 1 ਤਰੀਕ ਤੱਕ ਦੀ ਜ਼ਮਾਨਤ ਹੈ, ਇਹ ਕੋਰਟ ਪਹੁੰਚ ਰਹੇ ਨੇ, ਦੂਜੇ ਪਾਸੇ ਸਿਹਤ ਦਾ ਹਵਾਲਾ ਦੇ ਰਹੇ ਨੇ, ਪਰ 40-45 ਟੈਂਪਰੇਚਰ ਦੇ ਵਿੱਚ ਉਹ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਆਖਰ ਇਹ ਬਿਮਾਰੀ ਕੀ ਹੈ ਕਹਿੰਦੇ ਅਰਵਿੰਦ ਕੇਜਰੀਵਾਲ ਨੂੰ, ਜਿਹੜੀ ਜ਼ਮਾਨਤ ਖਤਮ ਹੋਣ ਦੇ ਨਾਲ ਸ਼ੁਰੂ ਹੋ ਜਾਊਗੀ? ਫਿਰ ਕਿਵੇਂ ਦੇਖ ਰਹੇ ਹੋ ਕੋਰਟ ਦੇ ਫੈਸਲੇ ਨੂੰ, ਕਿਵੇਂ ਦੇਖ ਰਹੇ ਹੋ ਜਾਖੜ ਸਾਹਿਬ ਦੇ ਬਿਆਨ ਨੂੰ?
ਦੇਖੋ, ਸਾਰੇ ਸਿਆਸਤਦਾਨ ਹੀ ਨਾ ਇੱਕ ਦੂਜੇ ਦਾ ਮਜ਼ਾਕ ਬਹੁਤ ਉਡਾ ਰਹੇ ਨੇ ਅੱਜ ਕੱਲ੍ਹ। ਗੱਲ ਤਾਂ ਇਹ ਸੱਚੀ ਹੈ। ਦੇਖੋ, ਪਹਿਲਾਂ ਹੀ ਈਡੀ ਨੇ ਐਂਟੀਸਪੇਟ ਕਰਦੇ ਹੋਏ 2 ਤਰੀਕ ਵਾਲੀ ਜਿਹੜੀ ਇਹਨਾਂ ਦੀ ਹੈ, ਉਹਨਾਂ ਨੇ ਐਂਟੀਸਪੇਸ਼ਨ 'ਚ ਹੀ ਇੱਕ ਅਰਜ਼ੀ ਪਾ ਦਿੱਤੀ ਸੀਗੀ ਕਿ ਇਹਨਾਂ ਦੀ ਜ਼ਮਾਨਤ ਹੈ ਜਿਹੜੀ ਉਹ ਮਤਲਬ ਅੱਗੇ ਨਾ ਐਕਸਟੈਂਡ ਕੀਤੀ ਜਾਵੇ। ਇਹਨਾਂ ਨੇ ਅਰਜੈਂਸੀ ਦੇ ਲਈ, ਅਰਜੈਂਟ ਸੁਣਨ ਦੇ ਲਈ ਇੱਕ ਜ਼ਮਾਨਤ ਸੁਪਰੀਮ ਕੋਰਟ 'ਚ ਪਾਈ ਜ਼ਮਾਨਤ ਦੇ ਲਈ ਕਿ ਮੈਨੂੰ ਦਿੱਤੀ ਜਾਵੇ ਕਿਉਂਕਿ ਮੇਰੀ ਸਿਹਤ ਦੀ ਪ੍ਰੋਬਲਮ ਹੈ, ਮੈਂ ਟੈਸਟ ਕਰਾਉਣੇ ਨੇ ਜਾਂ ਹੋਰ ਹੈ। ਅੱਛਾ, ਹੁਣ ਗੱਲ ਤਾਂ ਸੱਚੀ ਹੈ ਕਿ ਇਹੋ ਜਿਹੀ ਕਿਹੜੀ ਬਿਮਾਰੀ ਹੈ ਕਿ ਜਿਹੜੀ ਅਜੇ ਲੱਗੀ ਨਹੀਂ ਹੈ, ਜਿਹੜੀ ਲੱਗਣੀ ਹੈ ਅਜੇ ਸ਼ਾਇਦ। ਦੂਜੀ ਚੀਜ਼, ਇਹ ਜਾਖੜ ਸਾਹਿਬ ਦੀ ਵੀ ਗੱਲ ਠੀਕ ਹੈ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਦਿਨ ਰਾਤ ਤੁਸੀਂ ਲੱਗੇ ਹੋਏ ਹੋ, ਇਹਦਾ ਮਤਲਬ ਸਿਹਤ ਤਾਂ ਠੀਕ ਹੀ ਹੈ ਨਾ। ਇਹ ਤਾਂ ਚਲੋ ਸ਼ੁਕਰ ਹੈ ਕਿ ਸਿਹਤ ਚੰਗੀ ਹੈ, ਐਸੀ ਕੋਈ ਗੱਲ ਨਹੀਂ ਹੈ, ਪਰ ਉਹ ਹੈ ਤਾਂ ਦੇਖੋ ਮਜ਼ਾਕ ਹੀ ਉਡਾਇਆ ਹੋਇਆ ਹੈ ਇੱਕ ਕਿਸਮ ਦੇ ਨਾਲ ਸਾਡੇ ਸਿਆਸਤ। ਜਦੋਂ ਵੀ ਕੋਈ ਇੰਪੋਰਟੈਂਟ ਬੰਦਾ ਫੜਿਆ ਜਾਂਦਾ ਹੈ, ਸਭ ਤੋਂ ਪਹਿਲਾਂ ਉਹ ਬਿਮਾਰ ਹੁੰਦਾ ਹੈ, ਮਤਲਬ ਹਸਪਤਾਲਾਂ 'ਚ ਚਲੇ ਜਾਂਦੇ ਨੇ। ਅੱਛਾ, ਐਵਰੇਜ ਬੰਦਾ ਜਿਹੜਾ ਵਿਚਾਰੇ ਬਹੁਤ ਸਾਰੇ ਅੰਡਰ ਟਰਾਇਲ ਨੇ, ਜੇ ਤੁਸੀਂ ਡਾਟਾ ਲਓ ਹਿੰਦੁਸਤਾਨ ਦਾ, ਕਿ ਜਿਹਨਾਂ ਦਾ ਮੁਕੱਦਮਾ ਅਜੇ ਚੱਲਿਆ ਹੀ ਨਹੀਂ ਤੇ ਜੇਲ੍ਹਾਂ 'ਚ ਬੈਠੇ ਨੇ। ਸੋ ਇਸ ਕਰਕੇ ਹੈ ਤਾਂ ਇਹ ਇੱਕ ਕਿਸਮ ਦਾ ਮਜ਼ਾਕ ਉਡਾਉਣ ਵਾਲੀ ਗੱਲ, ਪਰ ਸੁਪਰੀਮ ਕੋਰਟ ਨੇ ਇਹਦਾ ਨੋਟਿਸ ਲਿਆ। ਉਹ ਕਹਿੰਦੇ ਅਸੀਂ ਕੋਈ ਅਰਜੈਂਟਲੀ ਨਹੀਂ ਸੁਣ ਸਕਦੇ ਤੁਹਾਡੀ ਗੱਲ, ਹਾਂ ਚੀਫ ਜਸਟਿਸ ਨੇ ਜਿਹੜੇ ਉਹ ਸੁਣ ਸਕਦੇ ਨੇ, ਉਹਨਾਂ ਕੋਲ ਤੁਸੀਂ ਚਲੇ ਜਾਓ। ਦੂਜਾ, ਈਡੀ ਨੇ ਉਹਨਾਂ ਦੇ ਖਿਲਾਫ ਅੱਜ ਚਾਰਜ ਸ਼ੀਟ ਜਿਹੜੀ ਐਡੀਸ਼ਨਲ ਚਾਰਜ ਸ਼ੀਟ ਦਿੱਤੀ ਸੀ, ਉਹ ਵੀ ਕੋਰਟ ਨੇ ਵਿਚਾਰੀ, ਉਹ ਵੀ ਉਹਨਾਂ ਨੇ 4 ਜੂਨ ਡੇਟ ਪਾਤੀ, ਉਹਦੇ ਲਈ ਫੈਸਲਾ ਰਿਜ਼ਰਵ ਰੱਖਤਾ ਹੈ। ਮਤਲਬ ਕਿ ਜਿਹਦੇ ਵਿੱਚ Aam Aadmi Party ਨੂੰ ਵੀ ਪਾਰਟੀ ਬਣਾਇਆ ਗਿਆ ਸੀ, ਜਿਹੜੀ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਸੀਗਾ। ਸੋ ਅੱਜ ਤਿੰਨੇ ਹੀ ਕੇਸਾਂ ਦੇ ਵਿੱਚ ਮੈਡਮ ਅਤਿਸ਼ੀ ਦਾ ਵੀ, ਕੇਜਰੀਵਾਲ ਦਾ ਵੀ ਤੇ ਉਹਦੀ ਜਿਹੜੀ ਚਾਰਜ ਸ਼ੀਟ ਵਾਲਾ ਉਹਦੇ ਖਿਲਾਫ ਈਡੀ ਦਾ ਸੀ, ਤਿੰਨਾਂ 'ਚ ਉਹਨਾਂ ਨੂੰ ਕੋਈ ਕੋਰਟ ਤੋਂ ਰਿਲੀਫ ਨਹੀਂ ਮਿਲੀ, ਤਿੰਨੇ ਹੀ ਲਗਭਗ ਨੈਗੇਟਿਵ ਖਬਰਾਂ ਹੀ ਆਈਆਂ।
ਜੀ, ਸੋ ਕਿੰਨਾ ਵੱਡਾ ਝਟਕਾ ਫਿਰ ਹੋ ਸਕਦਾ ਹੈ ਅਰਵਿੰਦ ਕੇਜਰੀਵਾਲ ਦੇ ਲਈ, ਕਿਉਂਕਿ ਉਹ ਇੱਥੇ ਇਲੈਕਸ਼ਨ ਦੇ ਵਿੱਚ ਵੀ ਕੰਪੇਨ ਦੌਰਾਨ ਵੀ ਕਹਿ ਰਹੇ ਸੀਗੇ, ਵੋਟਰਾਂ ਨੂੰ ਸਿੱਧੇ ਸਿੱਧੇ ਤੌਰ ਤੇ ਇਮੋਸ਼ਨਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਵੀ ਭਾਈ ਤੁਸੀਂ ਵੋਟਾਂ Aam Aadmi Party ਨੂੰ ਪਾ ਕੇ ਇੰਡੀਆ ਅਲਾਇੰਸ ਦੀ ਸਰਕਾਰ ਬਣਾ ਦਿਓ, ਨਹੀਂ ਮੈਨੂੰ ਫੇਰ ਜੇਲ੍ਹ ਜਾਣਾ ਪਊਗਾ। ਮਤਲਬ ਕਿ ਡਰ ਕਿਤੇ ਨਾ ਕਿਤੇ ਸਤਾ ਰਿਹਾ, ਭਾਵੇਂ ਉਹ ਗੱਲ ਵੱਖਰੀ ਆ, Aam Aadmi Party ਦੇ ਸਾਰੇ ਯੋਧੇ ਇਹ ਕਹਿੰਦੇ ਨੇ ਕਿ ਅਸੀਂ ਜੇਲ੍ਹ ਤੋਂ ਨਹੀਂ ਡਰਦੇ।
ਦੇਖੋ, ਭਗਤ ਸਿੰਘ ਦੇ ਵਾਰਸ ਨੇ ਤਾਂ ਫਾਂਸੀ ਤੋਂ ਵੀ ਨਹੀਂ ਡਰਦੇ, ਤੇ ਵੈਸੇ ਇਹ ਵੀ ਸ਼ੂਗਰ ਘਟ ਜਾਂਦੀ ਹੈ ਜੇਲ੍ਹ 'ਚ ਜਾਂਦੀ। ਸਾਰੇ ਹੀ Bhagwant Maan ਜੀ ਰੋਣ ਲੱਗ ਜਾਂਦੇ ਨੇ ਬਾਹਰ ਆ ਕੇ ਕਿ ਇੰਨਾ ਇੰਨਾ ਜ਼ੁਲਮ ਹੋ ਰਿਹਾ ਉੱਥੇ, ਤੇ ਜਦੋਂ ਉਹ ਬਾਹਰ ਆਉਂਦੇ ਨੇ ਤਾਂ ਉਹ ਕਹਿੰਦੇ ਮੈਂ ਤਾਂ ਉੱਥੇ ਮਤਲਬ ਤੁਹਾਡੇ ਸਾਰਿਆਂ ਨੂੰ ਆਬਜ਼ਰਵ ਕਰ ਰਿਹਾ ਸੀ ਬੈਠਾ, ਮੈਨੂੰ ਰਿਪੋਰਟਾਂ ਮਿਲ ਰਹੀਆਂ ਸੀ। ਸੋ ਇਹਨਾਂ ਦੀ ਗੱਲ ਦਾ ਸੱਚ ਜਾਂ ਝੂਠ ਮੰਨਣਾ ਤਾਂ ਕੋਈ, ਇਹ ਤਾਂ ਨਟੰਕੀਬਾਜ਼ ਪਾਰਟੀ ਆ ਉਸ ਹਿਸਾਬ ਨਾਲ। ਸਾਰੀਆਂ ਹੀ ਪਾਰਟੀਆਂ ਨਟੰਕੀਬਾਜ਼ ਨੇ ਇੱਕ ਹਿਸਾਬ ਨਾਲ, ਪਰ ਇਹ ਜ਼ਿਆਦਾ ਨੇ ਉਹਨਾਂ ਨਾਲੋਂ।
ਦੂਜੀ ਗੱਲ ਇਹ ਹੈ ਕਿ ਅਸਲੀ ਜਿਹੜੀ ਸਮੱਸਿਆ ਹੈ ਕਿ ਸਮੱਸਿਆ ਤਾਂ ਇਹ ਹੈ ਕਿ ਜਿਹੜੇ ਟਾਹਣੇ ਤੇ ਬੈਠੇ ਸੀ ਇਹ ਬੀਜੇਪੀ ਵਾਲੇ, ਤੇ ਉਹੀ ਕੱਟਿਆ ਜਾ ਰਿਹਾ, ਉਹ ਖੁਦ ਹੀ ਕੱਟ ਲਿਆ ਇਹਨਾਂ ਨੇ। ਸੋ ਇਹ ਮੇਰਾ ਖਿਆਲ ਇਹ ਹੈ ਕਿ ਇਹਨਾਂ ਨੂੰ ਉਹ ਬਖਸ਼ਣਗੇ ਨਹੀਂ ਇਸ ਤਰੀਕੇ ਦੇ ਨਾਲ। ਤੇ ਬਹੁਤ ਸਾਰੇ ਤਾਂ ਇਹੋ ਜਿਹੇ ਵੀ ਬਿਆਨ ਦੇਈ ਜਾ ਰਹੇ ਨੇ, ਇੱਕ ਦਿਨ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਸੀ ਵੀ ਬੀਜੇਪੀ 'ਚ ਹੀ ਚਲੇ ਜਾਣਗੇ। ਸੋ ਇਹ ਨਾ ਸਿਆਸਤ ਬੜੀ ਗੰਧਲੀ ਹੋਈ ਹੈ ਅਸਲ ਵਿੱਚ। ਅੱਛਾ, ਉਹਦੇ 'ਚ ਇੰਨਾ ਝੂਠ ਦਰ ਝੂਠ ਹੋਰ ਬੋਲੀ ਜਾਂਦੇ ਨੇ, ਮਤਲਬ ਹੋਰ ਗੱਲ ਨੂੰ ਮਤਲਬ ਕੰਪਲੀਕੇਟ ਕਰੀ ਜਾਂਦੇ ਨੇ। ਅੱਛਾ ਹੈ ਇਹ ਇਹਨਾਂ ਨੂੰ ਲੱਗਦਾ ਹੈ ਕਿ ਆਮ ਲੋਕ ਨੇ ਜਿਹੜੇ, ਉਹਨਾਂ ਕੋਲ ਤੁਸੀਂ ਰੋਹ ਪਿੱਟ ਕੇ ਦਿਖਾਵਾ ਕਰਕੇ ਉਹਨਾਂ ਦੀ ਸਿੰਪਥੀ ਗੇਨ ਕਰ ਸਕਦੇ ਹੋ ਕਿ ਅਸੀਂ ਤੁਹਾਡੇ ਲਈ ਮਰੇ ਫਿਰਦੇ ਹਾਂ, ਤੁਹਾਡੇ ਲਈ ਸ਼ਹਾਦਤਾਂ ਪਾ ਰਹੇ ਹਾਂ, ਤੁਹਾਡੇ ਲਈ ਸਕੂਲ ਬਣਾਏ, ਤੁਹਾਡੇ ਲਈ ਹਸਪਤਾਲ ਬਣਾਏ। ਅੱਛਾ, ਇਹ ਉਦੋਂ ਦਾ ਚੱਲ ਰਿਹਾ ਸੀ ਜਦੋਂ ਅੰਨਾ ਹਜ਼ਾਰੇ ਦੀ ਮੂਵਮੈਂਟ ਸੀਗੀ, ਜਦੋਂ ਕਾਂਗਰਸ ਦਾ ਰਾਜ ਸੀ। ਹੁਣ ਤਾਂ ਲੋਕਾਂ ਨੇ ਦੇਖੋ ਸੱਚ ਝੂਠ ਦੇਖ ਲਿਆ ਆਪਣੇ ਤਜਰਬੇ। ਜਿੱਥੇ ਜਿੱਥੇ ਵੀ Aam Aadmi Party ਦਾ ਰੋਡ ਸ਼ੋਅ ਹੋ ਰਿਹਾ, ਤੁਸੀਂ ਪੰਜਾਬ 'ਚ ਦੇਖ ਹੀ ਰਹੇ ਹੋ, ਆਪਾਂ ਸਾਰੇ ਹੀ ਦੇਖ ਰਹੇ ਹਾਂ, ਉੱਥੇ ਕਿਸਾਨਾਂ, ਮੁਲਾਜ਼ਮਾਂ ਜਿਹੜੇ ਵੀ ਆਉਂਦੇ ਨੇ ਮਿਲਣ ਗਿਲਣ ਦੇ ਲਈ, ਉਹਨਾਂ ਦੇ ਤਾਂ ਕੁੱਟ ਪੈ ਰਹੀ ਹੈ। ਜਿਹੜੀ ਇੱਕ ਪ੍ਰੋਗਰਾਮਡ ਭੀੜ ਹੈ ਲਤੀਫੇ ਸੁਣਾ ਕੇ ਤਾੜੀਆਂ ਵਜਾਉਣ ਵਾਲੀ, ਉਹ ਆਪਣੀ ਜਗ੍ਹਾ ਠੀਕ ਹੈ, ਉਹ ਤਾਂ ਮਤਲਬ ਦਿਹਾੜੀਦਾਰ ਤੁਸੀਂ ਇਕੱਠੇ ਕਰਕੇ ਜਿੱਥੇ ਮਰਜ਼ੀ ਲੈ ਜਾਓ। ਪਰ ਜਿਵੇਂ ਆਪ ਮੁਹਾਰਾ ਰਿਸਪੌਂਸ ਆਪ ਨੂੰ ਪਹਿਲਾਂ ਮਿਲ ਰਿਹਾ ਸੀ 22 ਦੀ ਇਲੈਕਸ਼ਨ 'ਚ, ਉਹ ਮਿਸਿੰਗ ਹੈ। ਲੋਕ ਨੇ ਜਿਹੜੇ ਦੁਖੀ ਨੇ, ਲੋਕ ਥਾਂ ਥਾਂ ਤੇ ਘੇਰਨ ਨੂੰ ਫਿਰਦੇ ਨੇ। ਇਹ ਸਿਕਿਉਰਿਟੀ ਦੇ ਨਾਲ ਲਿਜਾ ਕੇ ਆਪਣਾ ਗਾਜਾ ਬਾਜਾ ਤੇ ਨਾਲ ਆਪਣਾ ਮੀਡੀਆ ਲਿਜਾ ਕੇ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਥੋੜ੍ਹਾ ਹੁੰਦਾ ਕਿ ਲੋਕਾਂ ਨੂੰ ਨਜ਼ਰ ਹੀ ਨਹੀਂ ਆਉਂਦੀ ਇਹ ਗੱਲ। ਸੋ ਵਿਰੋਧ ਹੈਗਾ ਹਰ ਜਗ੍ਹਾ ਹੀ।
ਜੀ ਜੀ ਬਿਲਕੁਲ ਸਰ। ਸੋ ਸਰ, ਹੁਣ ਆਪਾਂ ਗੱਲ Bhagwant Maan ਤੇ ਕੇਜਰੀਵਾਲ ਦੇ ਕੰਟਰੋਲ ਦੀ ਵੀ ਕਰ ਲੈਂਦੇ ਹਾਂ, ਕਿਉਂਕਿ ਲਗਾਤਾਰ 2022 ਦੀਆਂ ਇਲੈਕਸ਼ਨ ਤੋਂ ਪਹਿਲਾਂ ਤੇ ਬਾਅਦ ਚ ਪਾਰਟੀ ਦੀਆਂ ਕੁਝ ਨੀਤੀਆਂ ਦੇ ਉੱਪਰ, ਕੱਟੜ ਇਮਾਨਦਾਰੀ ਨੀਤੀਆਂ ਦੇ ਉੱਪਰ ਗੱਲ ਕਰਦੇ ਨਜ਼ਰ ਆਏ ਨੇ, ਉਸ ਦੇ ਆਧਾਰ ਦੇ ਉੱਪਰ ਹੀ ਆਪਣੇ ਵਿਰੋਧੀ ਪਾਰਟੀਆਂ ਨੂੰ ਭੰਡਦੇ ਨਜ਼ਰ ਆਏ ਨੇ। ਲੇਕਿਨ ਜੇਕਰ ਹੁਣ ਪਾਰਟੀ ਦੇ ਅੰਦਰੂਨੀ ਕਲੇਸ਼ ਨੂੰ ਦੇਖ ਲਈਏ ਜਾਂ ਪਾਰਟੀ ਦੇ ਅੰਦਰੂਨੀ ਥੋੜ੍ਹੀ ਝਾਤ ਮਾਰ ਲਈਏ, ਤਾਂ ਲੱਗਦਾ ਵੀ ਸ਼ਾਇਦ ਪਾਰਟੀ ਆਪਣੀਆਂ ਕਦਰਾਂ ਕੀਮਤਾਂ ਨੀਤੀਆਂ ਤੋਂ ਹੁਣ ਸਾਈਡਲਾਈਨ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿੱਥੇ ਵਿਰੋਧੀ ਪਾਰਟੀਆਂ ਇਹਨਾਂ ਦੇ ਵੱਖ-ਵੱਖ ਲੀਡਰਾਂ ਨੂੰ ਘੇਰ ਰਹੇ ਨੇ, ਇਹਨਾਂ ਦੇ ਐਮਐਲਏ ਵਿਧਾਇਕ ਜੋ ਦਾਗੀ ਨੇ ਉਹਨਾਂ ਦੇ ਉੱਪਰ ਕਟਾਕਸ਼ ਕੀਤਾ ਜਾ ਰਿਹਾ ਹੈ। ਈਵਨ ਕਿ ਜੋ ਸੋਸ਼ਲ ਸਰਵਿਸ ਵਾਲੀਆਂ ਕੁਝ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਰੋਧੀ ਤਾਂ ਲਗਾਤਾਰ ਘੇਰੀ ਨੇ, ਲੇਕਿਨ ਇਹਨਾਂ ਦਾਗੀ ਬਾਗੀਆਂ ਨੂੰ ਅੱਜ ਤੱਕ ਵੀ ਕਿਉਂ Aam Aadmi Party ਵਾਲੇ ਆਪਣੇ ਹੀਰੇ ਦੱਸਦੇ ਆ ਰਹੇ ਨੇ? ਆਖਰ ਮਜਬੂਰੀਆਂ ਕੀ ਨੇ? ਅਮਿਤ ਰਤਨ ਦੀ ਗੱਲ ਕਰ ਲਈਏ, ਨਵੀਂ ਹੁਣ ਜਿਹੜੀ ਕਥਿਤ ਅਸ਼ਲੀਲ ਵੀਡੀਓ ਆ ਗਈ ਬਲਕਾਰ ਸਿੰਘ ਦੀ, ਉਸ ਦੇ ਉੱਪਰ ਪੂਰਾ ਵਿਰੋਧੀ ਜਿਹੜੇ ਪਾਰਟੀਆਂ ਨੇ ਉਹ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਅਰਵਿੰਦ ਕੇਜਰੀਵਾਲ ਜਾਂ Bhagwant Maan ਜੀ ਇਸ ਮਾਮਲੇ ਦੇ ਉੱਪਰ ਚੁੱਪੀ ਵੱਟੀ ਬੈਠੇ ਨੇ। ਜਾਖੜ ਸਾਹਿਬ ਨੇ ਬੜਾ ਤਿੱਖਾ ਵਾਰ ਇਸ ਮਾਮਲੇ ਦੇ ਉੱਪਰ ਵੀ ਕੀਤਾ ਹੈ। ਆਖਰ ਮਜਬੂਰੀਆਂ ਕੀ ਨੇ ਪਾਰਟੀ ਦੀਆਂ? ਕਿਉਂ ਇਹਨਾਂ ਦਾਗੀ ਮੰਤਰੀਆਂ ਜਾਂ ਵਿਧਾਇਕਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ? ਲਗਾਤਾਰ ਜਦੋਂ ਤੋਂ ਸੱਤਾ ਦੇ ਵਿੱਚ Aam Aadmi Party ਆਈ ਹੈ, ਇਸ ਤਰ੍ਹਾਂ ਦੇ ਦਾਗੀ ਜਾਂ ਮੰਤਰੀ ਜਾਂ ਵਿਧਾਇਕ ਕਾਫੀ ਉਹਨਾਂ ਦੀ ਗਿਣਤੀ ਵੱਧ ਚੁੱਕੀ ਹੈ, ਲੇਕਿਨ ਪਾਰਟੀ ਵੱਲੋਂ ਕਿਸੇ ਖਿਲਾਫ ਕੋਈ ਵੀ ਕਾਰਵਾਈ ਨਹੀਂ। ਆਖਰ ਕਾਰਨ ਕੀ ਹੈ? ਮਜਬੂਰੀ ਕੀ ਹੈ Bhagwant Maan ਦੀ? ਮਜਬੂਰੀ ਕੀ ਹੈ ਅਰਵਿੰਦ ਕੇਜਰੀਵਾਲ ਦੀ?
ਦੇਖੋ, ਮਜਬੂਰੀ ਤਾਂ ਬੜੀ ਸਾਫ਼ ਹੈ ਕਿ ਉਹਨਾਂ ਦੀਆਂ ਕਮਜ਼ੋਰੀਆਂ ਇਹਨਾਂ ਦੇ ਕੋਲ ਨੇ, ਇਹਨਾਂ ਦੀਆਂ ਕਮਜ਼ੋਰੀਆਂ ਉਹਨਾਂ ਦੇ ਕੋਲ ਹੋਣਗੀਆਂ। ਅਦਰਵਾਈਜ਼ ਮੈਨੂੰ ਦੱਸੋ ਵੀ ਖੂੰਜੇ ਲਾਉਣ ਨੂੰ ਕੇਜਰੀਵਾਲ ਸਾਹਿਬ ਤੋਂ ਵੱਡਾ ਬੰਦਾ ਕੋਈ ਨਹੀਂ ਹੈ ਕਿ ਜਿਹਨੇ ਕਹਿੰਦੇ ਕਹਾਉਂਦੇ ਵੱਡੇ ਵੱਡੇ ਡਾਕਟਰ ਦਲਜੀਤ ਸਿੰਘ ਤੋਂ ਲੈ ਕੇ ਮਤਲਬ ਸੁਖਪਾਲ ਖਹਿਰੇ ਤੱਕ, ਛੋਟੇਪੁਰ ਤੱਕ ਝਟਕਾਉਣ ਨੂੰ ਮਿੰਟ ਲਾਇਆ ਸਾਰਿਆਂ ਨੂੰ। ਸੋ ਉਹ ਕੋਈ ਗੱਲ ਨਹੀਂ ਹੈ, ਮਤਲਬ ਉਹਨਾਂ 'ਚ ਜੇ ਝਟਕਾ ਕਰਨਾ ਹੋਵੇ ਤਾਂ ਮੁਸ਼ਕਲ ਨਹੀਂ ਆਉਂਦੀ। ਪਰ ਜੇ ਤੁਸੀਂ ਹੁਣ ਕਟਾਰੂ ਚੱਕ ਨੂੰ ਨਹੀਂ ਹੱਥ ਪਾ ਸਕਦੇ, ਤੁਸੀਂ ਬਲਕਾਰ ਸਿੰਘ ਨੂੰ ਹੱਥ ਨਹੀਂ ਪਾ ਸਕਦੇ, ਤੁਸੀਂ ਸਿੰਗਲੇ ਨੂੰ ਹੱਥ ਪਾਉਣ ਦੇ ਬਾਵਜੂਦ ਮੋਢਿਆਂ ਤੇ ਚੱਕੀ ਫਿਰ ਰਹੇ ਹੋ, ਅਨਮੋਲ ਰਤਨ ਨੂੰ ਚੱਕੀ ਫਿਰ ਰਹੇ ਹੋ, ਮਤਲਬ ਸਰਾਰੀ ਨੂੰ ਚੱਕੀ ਫਿਰ ਰਹੇ ਹੋ। ਮਤਲਬ ਦੇਖੋ, ਇੱਕ ਇੱਕ ਕਰਕੇ ਮਤਲਬ ਇਹ ਹੈ ਕਿ ਸਾਰਾ ਕੁਛ ਹੀ ਨੰਗਾ ਹੋ ਗਿਆ। ਜਿਹੜੇ ਕਹਿੰਦੇ ਸੀ ਰਹਾਂਗੇ ਦੁੱਧ ਬਣ ਕੇ, ਪਾਣੀ ਨਾਲੋਂ ਪੈ ਗਏ ਪਤਲੇ, ਮਤਲਬ ਸਾਰਾ ਕੁਛ ਹੀ ਹੀਜ ਪਿਆਜ ਨੰਗਾ ਹੁੰਦਾ ਜਾ ਰਿਹਾ। ਕੱਲ੍ਹ ਮਤਲਬ ਵੀਡੀਓ ਚੱਲ ਰਹੀ ਹੈ ਸਾਰੀ ਦੁਨੀਆ ਦੇ ਵਿੱਚ, ਨੈਸ਼ਨਲ ਕਮਿਸ਼ਨ ਫਾਰ ਵੂਮਨ ਉਹਦਾ ਨੋਟਿਸ ਲੈ ਰਿਹਾ ਹੈ। ਸੀਐਮ ਸਾਹਿਬ ਤੇ ਕੇਜਰੀਵਾਲ ਸਾਹਿਬ ਦੇ ਨਾਲ ਉਹੀ ਜਿਹੜਾ ਮਤਲਬ ਵਿਧਾਇਕ ਹੈ ਉਹ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੈ। ਸੋ ਮਤਲਬ ਢੀਠਤਾਈ ਦੀਆਂ ਹੱਦਾਂ ਸਾਰੀਆਂ ਲੰਘੀਆਂ ਜਾ ਰਹੀਆਂ ਨੇ। ਇਹ ਨਹੀਂ ਕਿ ਬਾਕੀ ਨੇ ਜਿਹੜੇ ਦੁੱਧ ਧੋਤੇ, ਪਰ ਗੱਲ ਇਹ ਹੈ ਕਿ ਜਿਹੜੇ ਕਹਿ ਕੇ ਆਏ ਸੀ ਇਹ ਗੱਲ ਕਿ ਅਸੀਂ ਬਦਲ ਦਾਂਗੇ ਸਾਰੀ ਸਿਆਸਤ ਨੂੰ, ਅਸੀਂ ਸਵੱਛਤਾ ਲੈ ਕੇ ਆਵਾਂਗੇ, ਉਹਨਾਂ ਦਾ ਤਾਂ ਜਿਹੜਾ ਵੀ ਜਿਸ ਦਾ ਵੀ ਮਤਲਬ ਮਾੜਾ ਮੋਟਾ ਫੋਲਿਆ ਜਾਂਦਾ, ਹਰ ਇੱਕ ਹੀ ਪੀਸ ਗਲਿਆ ਹੋਇਆ। ਸੋ ਮੇਰਾ ਖਿਆਲ ਇਹ ਹੈ ਕਿ ਇਹ ਡਰੇ ਹੋਏ ਨੇ ਇਸ ਗੱਲ ਤੋਂ। ਉਹ ਬੰਦੇ ਮਤਲਬ ਦੰਦਨਾਉਂਦੇ ਫਿਰ ਰਹੇ ਨੇ ਇਹਨਾਂ ਦੇ ਵਿੱਚ ਜਿਹੜੇ ਮਤਲਬ ਕਿਰਦਾਰ ਯਾਫਤਾ ਨਹੀਂ ਹਨ। ਕਾਰਨ ਉਹਦਾ ਇਹੀ ਹੋਊਗਾ ਕਿ ਇਹਨਾਂ ਦੇ ਕਿਰਦਾਰ ਵੀ ਬਹੁਤ ਸਵੱਛ ਨਹੀਂ ਹੋਣੇ। ਸੋ ਜਦੋਂ ਇਹ ਕੁਝ ਕਰਨਗੇ ਤਾਂ ਉਹ ਵੀ ਇਹਨਾਂ ਦਾ ਹੀਜ ਪਿਆਜ ਨੰਗਾ ਕਰ ਦੇਣਗੇ। ਸੋ ਇਸ ਡਰ ਦੇ ਵਿੱਚੋਂ ਮਤਲਬ ਉਹਨਾਂ ਨੂੰ ਹਿੱਕ ਨਾਲ ਲਾ ਕੇ ਤੁਰੇ ਫਿਰ ਰਹੇ ਨੇ। ਜਿਹੜੇ ਮਾੜੇ ਮੋਟੇ ਇਮਾਨਦਾਰ ਬੰਦੇ ਸੀ, ਮਤਲਬ ਤੁਸੀਂ ਉਹ ਨਿੱਜਰ ਸਾਹਿਬ ਸੀਗੇ ਜਾਂ ਕਹਿ ਲਓ ਮਤਲਬ ਕੁੰਵਰ ਵਿਜੇ ਪ੍ਰਤਾਪ ਹੈ, ਜਿਹੜੇ ਬੋਲਦੇ ਨੇ ਉਹ ਬਿਲਕੁਲ ਖੂੰਜੇ ਲਾਏ ਹੋਏ ਨੇ। ਦੇਖੋ, ਉਹਨਾਂ ਨੂੰ ਖੂੰਜੇ ਲਾਉਣ 'ਚ ਕੋਈ 2 ਮਿੰਟ ਨਹੀਂ ਲਾਉਂਦੇ, ਉਹਨਾਂ ਦੇ ਖਿਲਾਫ ਦੂਏ MLA ਤੋਂ ਬਿਆਨ ਦਵਾਉਣ ਨੂੰ 2 ਮਿੰਟ ਨਹੀਂ ਲਾਉਂਦੇ, ਸੋਸ਼ਲ ਮੀਡੀਆ ਦੇ ਉੱਪਰ ਭੰਡਣ ਤੋਂ 2 ਮਿੰਟ ਨਹੀਂ ਲਾਉਂਦੇ। ਪਰ ਇਹ ਹੁਣ ਗੱਲ ਇਹ ਹੈ ਕਿ ਬਹੁਤ ਜ਼ਿਆਦਾ ਹੋ ਗਿਆ। ਜਦੋਂ ਤੁਸੀਂ ਦੂਜਿਆਂ ਦਾ ਮਜ਼ਾਕ ਉਡਾਉਂਦੇ ਹੋ, ਦੂਜਿਆਂ ਦੀ ਖੱਖ ਉਡਾਉਂਦੇ ਹੋ, ਪਰ ਆਪਣੇ ਘਰੇ ਆਪਣੀ ਹਾਲਾਤ ਤੁਹਾਡੀ ਕੀ ਹੈ? ਸੋ ਉਹ ਗੱਲਾਂ ਬਹੁਤ ਦੇਖੋ ਕੱਲੀਆਂ ਆਪੋਜੀਸ਼ਨ 'ਚ ਬਹੁਤ ਸੋਹਣੀਆਂ ਲੱਗਦੀਆਂ ਸੀ ਕਿ ਯਾਰ ਲਾਹ ਲਾ ਕੇ ਸਿੱਟੀ ਜਾ ਰਹੇ ਨੇ। ਹੁਣ ਤੁਸੀਂ ਕੁਰਸੀ 'ਤੇ ਬੈਠੇ ਹੋ, ਨਾਲ ਤੁਹਾਡੇ ਜਿਹੜੇ ਰਤਨ ਬੈਠੇ ਨੇ ਆਲੇ ਦੁਆਲੇ ਚਾਰੇ ਪਾਸੇ, ਉਹਨਾਂ ਦਾ ਗੰਦਗੀ, ਉਹਨਾਂ ਦਾ ਮਤਲਬ ਮੁਸ਼ਕ ਹੈ ਜਿਹੜਾ ਸਾਰੀ ਪਬਲਿਕ ਦੇ ਵਿੱਚ ਖਿਲਰ ਰਿਹਾ, ਤੇ ਤੁਸੀਂ ਚੁੱਪ ਬੈਠੇ ਹੋ। ਸੋ ਇਹ ਮੇਰਾ ਖਿਆਲ ਇਹ ਹੈ ਕਿ ਸਿਆਸੀ ਤੌਰ 'ਤੇ ਇੱਕ ਕਿਸਮ ਦੀ ਸੁਸਾਈਡ ਕਰ ਰਹੇ ਨੇ। ਇਹਨਾਂ ਨੂੰ ਬਿਲਕੁਲ ਇਹ 'ਤੇ ਸਮਝੌਤਾ ਨਹੀਂ ਕਰਨਾ ਚਾਹੀਦਾ। ਜਿਹੜੇ ਵਾਅਦੇ ਲੋਕਾਂ ਨਾਲ ਕਰਕੇ ਆਏ ਸੀ, ਐਕਸ਼ਨ ਲੈਣਾ ਚਾਹੀਦਾ ਗਲਤ ਬੰਦਿਆਂ 'ਤੇ। 92 MLA ਨੇ, ਇਹਨਾਂ ਡਰਨ ਦੀ ਕੀ ਜ਼ਰੂਰਤ ਹੈ ਇਹਨਾਂ ਨੂੰ? ਪਰ ਇਹ ਹੈ ਕਿ ਮੇਰਾ ਖਿਆਲ ਹੌਸਲਾ ਨਹੀਂ, ਹਿੰਮਤ ਨਹੀਂ ਹੈ।
ਵੀ ਸਰ, ਤੁਸੀਂ ਕਹਿ ਰਹੇ ਹੋ ਵੀ ਇੱਕ ਅੱਧਾ ਕਾਂ ਮਾਰ ਕੇ ਟੰਗ ਦੇਣਾ ਚਾਹੀਦਾ ਪਾਰਟੀ ਦੇ ਵਿੱਚੋਂ?
ਹੁਣ ਕਿੰਨਿਆਂ ਕੁ ਨੂੰ ਟੰਗਣਗੇ? ਗੱਲ ਤਾਂ ਇਹ ਹੈ ਨਾ।
ਡਾਕਟਰ ਸਾਹਿਬ, ਕਿਵੇਂ ਕਿਵੇਂ ਦੇਖ ਰਹੇ ਹੋ ਵੀ ਇਹ, ਕਿਉਂਕਿ Aam Aadmi Party ਕੱਟੜ ਇਮਾਨਦਾਰ ਪਾਰਟੀ ਦੇ ਦਾਅਵੇ ਕਰ ਰਹੀ ਆ, ਅੱਜ ਤੱਕ ਕਰ ਰਹੀ ਹੈ। ਦੂਸਰੇ ਪਾਸੇ ਹੁਣ ਆਪਾਂ ਦੇਖ ਰਹੇ ਹਾਂ ਵੀ ਕਿਸੇ ਤੇ ਕਰਪਸ਼ਨ ਦੇ ਇਲਜ਼ਾਮ ਲੱਗਦੇ ਨੇ, ਕਿਸੇ ਦੇ ਉੱਪਰ ਚਰਿੱਤਰ ਨੂੰ ਲੈ ਕੇ ਇਲਜ਼ਾਮ ਲੱਗਦੇ ਨੇ, ਕਿ ਹੁਣ ਪਾਰਟੀ ਆਪਣੀਆਂ ਕਦਰਾਂ ਕੀਮਤਾਂ ਭੁੱਲ ਚੁੱਕੀ ਹੈ, ਜਿਹੜੀ ਕਦਰਾਂ ਕੀਮਤਾਂ ਦੀ ਦਹਾਈ ਦੇ ਕੇ ਦੂਜੀਆਂ ਪਾਰਟੀਆਂ ਨੂੰ ਭੰਡ ਰਹੀ ਸੀ, ਕਿ ਹੁਣ ਇਹ ਪਾਰਟੀ ਦੇ ਲੋਕ ਵੀ ਨਿੱਜੀ ਹਿੱਤਾਂ ਤੱਕ ਸੀਮਤ ਹੋ ਕੇ ਰਹਿ ਗਏ ਨੇ?
ਲੋਕ ਤਾਂ ਲਖਵਿੰਦਰ ਜੀ ਇਹ ਸਵਾਲ ਪੁੱਛਦੇ ਨੇ ਵੀ ਇਹ ਕਦਰਾਂ ਕੀਮਤਾਂ ਕਦੇ ਸੀਗੀਆਂ ਵੀ ਜਿਹੜੀਆਂ ਆਪਾਂ ਕਹਿ ਰਹੇ ਹਾਂ ਭੁੱਲ ਚੁੱਕੇ ਨੇ, ਇਹ ਸੀ ਕਦੋਂ? ਮਤਲਬ ਸਾਈਕਲਾਂ ਤੇ ਤੁਸੀਂ ਸੌਹਾਂ ਚੱਕਣ ਗਏ, ਮੁੜ ਕੇ ਤੁਹਾਡੇ 80-80 ਗੱਡੀਆਂ, 100-100 ਗੱਡੀ ਦੇ ਕਾਫਲੇ ਤੁਰੇ ਫਿਰਦੇ ਨੇ। ਮਤਲਬ ਕਿੱਥੇ ਨੇ ਕਦਰਾਂ ਕੀਮਤਾਂ? ਜਿਹੜੇ ਕਹਿੰਦੇ ਸੀ ਜੇ ਤੁਹਾਨੂੰ ਡਰ ਲੱਗਦਾ ਹੈ ਤਾਂ ਭਾਈ ਮੁਰਗੀ ਖਾਨਾ ਖੋਲ੍ਹ ਲਓ, ਵੀਆਈਪੀ ਸਿਕਿਉਰਿਟੀ ਕਿਉਂ ਲੈ ਰਹੇ ਹੋ? ਸਿਕਿਉਰਿਟੀ ਦੇ ਉੱਪਰ ਹਾਈ ਕੋਰਟ 24 ਘੰਟੇ ਦਾ ਨੋਟਿਸ ਦੇ ਰਿਹਾ ਕਿ ਸਾਨੂੰ ਤੁਸੀਂ ਦੱਸੋ ਕਿ ਮੈਸਅਪ ਤੁਸੀਂ ਕੀ ਕਰਿਆ ਹੋਇਆ, ਕਿੱਦਾਂ ਸਿਕਿਉਰਿਟੀ ਦੇ ਰਹੇ ਹੋ, ਕ੍ਰਾਈਟੀਰੀਆ ਕੀ ਹੈ, ਉੱਥੇ ਜਵਾਬ ਨਹੀਂ ਫਾਈਲ ਹੋ ਰਿਹਾ। ਸੋ ਇਹ ਤਾਂ ਮੇਰਾ ਖਿਆਲ ਇਹ ਹੈ ਕਿ ਉਹ ਜਿਹੜਾ ਇੱਕ ਮਤਲਬ ਕਹਿੰਦੇ ਨੇ ਨਾ ਕਿ ਨਹੀਂ ਉਹ ਨਹੀਂ ਜਿਸਕਾ ਖਾਬ ਦੇਖਾ ਥਾ, ਪੰਜਾਬ ਦੇ ਲੋਕਾਂ ਦੀ ਵਿਚਾਰਿਆਂ ਦੀ ਦਸ਼ਾ ਇਹ ਹੈ ਕਿ ਨਹੀਂ ਉਹ ਨਹੀਂ ਜਿਸਕਾ ਖਾਬ ਦੇਖਾ ਥਾ, ਰੰਗ ਕੁਛ ਔਰ ਹੈ ਬਦਲੇ ਹੋਏ ਜ਼ਮਾਨੇ ਕਾ। ਇਹ ਤਾਂ ਰੰਗ ਹੀ ਹੋਰ ਹੈ ਹੁਣ।
ਫਿਰ ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਹਾਲਾਤ ਪਾਰਟੀ ਦੇ ਵਿੱਚ ਬਣਦੇ ਜਾ ਰਹੇ ਨੇ, ਆਪ ਹੁੰਦਰੇ ਹੁੰਦੇ ਨਜ਼ਰ ਆ ਰਹੇ ਨੇ ਮੰਤਰੀ ਤੇ ਵਿਧਾਇਕ, ਕਿ ਅਜੇ 2.5-3 ਸਾਲ ਪਾਰਟੀ ਦੇ ਰਹਿੰਦੇ ਨੇ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਾਰਟੀ ਦੇ ਵਿੱਚ ਆਪੋ ਧਾਪ ਹੋਰ ਵੀ ਜ਼ਿਆਦਾ ਵਧੇਗੀ?
ਦੇਖੋ, ਓਵਰਆਲ ਸਿਆਸਤ ਦੇ ਵਿੱਚ ਹੀ ਲਖਵਿੰਦਰ ਜੀ ਬਹੁਤ ਵੱਡਾ ਸੰਕਟ ਖੜਾ ਹੋ ਰਿਹਾ, ਚਾਹੇ ਇਕੱਲੀ ਇਹ ਪਾਰਟੀ ਦੇ ਵਿੱਚ ਨਹੀਂ, ਪਰ ਇਹਨਾਂ ਲਈ ਬਹੁਤ ਵਿਸ਼ੇਸ਼ ਹੋ ਰਿਹਾ, ਕਿਉਂਕਿ ਬਹੁਤ ਵੱਡੇ ਲਾਰੇ ਲਾ ਕੇ ਆਏ ਸੀ, ਪਰ ਇਹਨਾਂ ਦੇ ਅਮਲ ਨੇ ਜਿਹੜੇ ਬਿਲਕੁਲ ਉਲਟ ਨੇ। ਸੋ ਇਹ ਉਹਦੇ 'ਚ ਮੇਰਾ ਖਿਆਲ ਹੈ ਸਭ ਤੋਂ ਪਹਿਲਾਂ ਵਿਕਟਮ ਬਣਨਗੇ। ਚੇਂਜ ਤਾਂ ਵੱਡੀ ਆ ਹੀ ਰਹੀ ਹੈ, ਬਾਕੀ ਪਾਰਟੀਆਂ ਨੇ ਵੀ ਮਤਲਬ ਡਿੱਗਣਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਜਿੱਡੀ ਵੱਡੀ ਚੇਂਜ ਆ ਰਹੀ ਹੈ ਇਹਨਾਂ ਦੇ ਖਾਬ ਖਿਆਲ ਤੋਂ ਬਾਹਰ ਹੀ ਹੈ, ਮੈਂ ਤੁਹਾਨੂੰ ਸੱਚੀ ਗੱਲ ਦੱਸ ਰਿਹਾ। ਪਰ ਇਹ ਹੈ ਕਿ ਹੁਣ ਸੁੱਤੇ ਪਏ ਨੇ ਤਾਂ ਕੁਛ ਨਹੀਂ ਕਰਿਆ ਜਾ ਸਕਦਾ। ਸੋ ਇਹ ਤਾਂ ਬਿਲਕੁਲ ਆਪਣੇ ਜਿਵੇਂ ਬੰਦਾ ਨਸ਼ੇ ਦੇ ਵਿੱਚ ਘੁੰਮ ਰਿਹਾ ਹੁੰਦਾ ਨਾ ਸੱਤਾ ਦੇ ਵਿੱਚ, ਉੱਦਾਂ ਕਰੀ ਜਾ ਰਹੇ ਨੇ, ਲਤੀਫੇ ਸੁਣਾ ਲਏ, ਬੇਇੱਜ਼ਤੀ ਕਰ ਲਈ ਕਿਸੇ ਦੀ, ਖੁਸ਼ ਹੋ ਗਏ ਸ਼ਾਮ ਨੂੰ ਬੈਠ ਕੇ, ਪਰ ਇੱਦਾਂ ਬਹੁਤ ਦੇਰ ਨਹੀਂ ਚੱਲ ਸਕਦੀ।
ਜੀ ਹਾਂ, ਬਿਲਕੁਲ ਸਰ, ਆਪਾਂ ਦੇਖ ਰਹੇ ਹਾਂ ਕਿ ਵੀ ਜਿਸ ਤਰੀਕੇ ਨਾਲ ਮੰਤਰੀਆਂ ਵਿਧਾਇਕਾਂ ਦੇ ਉੱਪਰ ਵੱਡੇ ਵੱਡੇ ਇਲਜ਼ਾਮ ਵਿਰੋਧੀ ਪਾਰਟੀਆਂ ਦੇ ਵੱਲੋਂ ਲੱਗ ਰਹੇ ਨੇ, ਲੇਕਿਨ ਨਾ ਡਿਫੈਂਡ ਕਰਦੇ ਨਜ਼ਰ ਆ ਰਹੇ ਨੇ, ਨਾ ਕੋਈ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ Bhagwant Maan ਜੀ ਜਾਂ ਫਿਰ ਕੇਜਰੀਵਾਲ ਜੀ। ਆਖਰ ਮਜਬੂਰੀ ਕੋਈ ਵੱਡੀ ਰਹੀ ਹੋਏਗੀ, ਜਾਂ ਫਿਰ ਜਿੱਥੇ ਪਹਿਲਾਂ Bhagwant Maan ਜੀ ਕਹਿੰਦੇ ਤੇ ਵੀ ਸਿਰਫ ਨਿੱਜੀ ਹਿੱਤਾਂ ਲਈ ਆਏ ਨੇ, ਪ੍ਰਾਪਰਟੀਆਂ ਇਕੱਠੀਆਂ ਕਰਨ ਆਏ ਨੇ, ਹੋ ਸਕਦਾ ਉਸ ਟਰੈਕ ਦੇ ਉੱਪਰ ਪਾਰਟੀ ਚੜ੍ਹਦੀ ਹੋਈ ਨਜ਼ਰ ਹੀ ਆ ਜਾਵੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਕਾਰਵਾਈ ਨਹੀਂ ਹੋ ਰਹੀ, ਪਬਲਿਕ ਡੋਮੇਨ ਦੇ ਵਿੱਚ ਮੁੱਦੇ ਆਉਣ ਦੇ ਬਾਵਜੂਦ ਵੀ ਇਹ ਕੋਈ ਕਾਰਵਾਈ ਨਹੀਂ ਕਰਦੇ ਨਜ਼ਰ ਆ ਰਹੇ। ਆਉਣ ਵਾਲੇ ਦਿਨਾਂ 'ਚ ਹਾਲਾਤ ਹੋਰ ਵੀ ਜ਼ਿਆਦਾ ਬੱਤਰ ਹੋ ਸਕਦੇ ਨੇ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰ ਲਈ, ਸਾਡੇ ਨਾਲ ਜੁੜੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ 'ਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।